ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ, ਚੱਲਦੀ ਹੋਈ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਪੰਜ ਫ਼ਰਵਰੀ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਪੰਜ ਫਰਵਰੀ ਜਿਵੇਂ ਕੱਲ੍ਹ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਪਿਆ ਅਤੇ ਲਗਾਤਾਰ ਬੱਦਲਵਾਈ ਬਣੀ ਹੋਈ ਸੀਗੀ। ਅੱਜ ਮੀਂਹ ਦੀ ਵਾਰੀ ਹੈ ਸਿਰਫ ਪਹਾੜਾਂ ਦੇ ਨਾਲ ਲੱਗਦੇ ਜਿਹੜਾ ਇਹ ਸਿਸਟਮ ਆ ਉੱਥੇ ਐਕਟਿਵ ਰਹੇਗਾ ਅਤੇ ਦੁਪਹਿਰ ਤੱਕ ਉਹਨਾਂ ਖੇਤਰਾਂ ਤੋਂ ਵੀ ਪਾਰ ਲੰਘ ਜਾਵੇ, ਖਾਸ ਕਰਕੇ ਹੁਸ਼ਿਆਰਪੁਰ, ਦਸੂਹਾ, ਗੜ੍ਹਸ਼ੰਕਰ, ਅਨੰਦਪੁਰ ਸਾਹਿਬ ਦੇ ਇਲਾਕੇ, ਪਠਾਨਕੋਟ ਜਾਂ ਗੁਰਦਾਸਪੁਰ ਦੇ ਇਲਾਕਿਆਂ ਦੇ ਵਿੱਚ ਇਹ ਸਿਸਟਮ ਅੱਜ ਵੀ ਸਵੇਰ ਵੇਲੇ ਤੱਕ ਐਕਟਿਵ ਰਹੇਗਾ, ਪਰ ਬਾਅਦ ਦੁਪਹਿਰ ਤੱਕ ਇਹ ਪਾਰ ਲੰਘ ਜਾਵੇਗਾ। ਰਹਿੰਦੇ ਪੰਜਾਬ ਦੇ ਵਿੱਚ ਅੱਜ ਸਵੇਰ ਵੇਲੇ ਕਈ ਇਲਾਕਿਆਂ ਦੇ ਵਿੱਚ ਧੁੰਦ ਦੇਖਣ ਨੂੰ ਮਿਲ ਸਕਦੀ ਹੈ ਅਤੇ ਮੀਂਹ ਦੀ ਕੋਈ ਖਾਸ ਸੰਭਾਵਨਾ ਨਹੀਂ, ਹਲਕੀ ਫੁਲਕੀ ਬੱਦਲਵਾਈ ਮਾੜੀ ਮੋਟੀ ਕੁਝ ਕੁ ਖੇਤਰਾਂ ਦੇ ਵਿੱਚ ਬਣ ਸਕਦੀ ਹੈ, ਨਹੀਂ ਤਾਂ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਪੰਜਾਬ ਦਾ ਮੌਸਮ ਅੱਜ ਤੋਂ ਸਾਫ਼ ਹੋਣਾ ਸ਼ੁਰੂ ਹੋ ਜਾਵੇਗਾ ਅਤੇ ਸਾਰੇ ਹੀ ਪੰਜਾਬ ਵਿੱਚ ਅੱਜ ਧੁੱਪ ਲੱਗਣ ਦੀ ਉਮੀਦ ਬਣੀ ਹੋਈ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਵੀ ਕੋਈ ਵੀ ਖਾਸ ਮੀਂਹ ਦੀ ਸੰਭਾਵਨਾ ਨਹੀਂ ਬਣ ਰਹੀ, ਕੋਈ ਵੀ ਪੱਛਮੀ ਸਿਸਟਮ ਨਹੀਂ ਆ ਰਿਹਾ। ਹੁਣ ਹੋਵੇਗਾ ਅਜਿਹਾ ਕਿ ਰਾਤਾਂ ਠੰਡੀਆਂ ਹੋਣਗੀਆਂ ਅਤੇ ਦਿਨ ਨੂੰ ਥੋੜ੍ਹੀ ਜਿਹੀ ਗਰਮੀ ਮਹਿਸੂਸ ਹੋਇਆ ਕਰੇਗੀ ਕਿ ਸੂਰਜ ਵਧੀਆ ਨਿਕਲਿਆ ਕਰੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਕੋਹਰਾ ਵੀ ਦੇਖਣ ਨੂੰ ਮਿਲ ਸਕਦਾ ਹੈ। ਅੱਜ ਪੰਜਾਬ ਦਾ ਮੌਸਮ ਸਾਫ਼ ਰਹੇਗਾ, ਨਾਲ ਲੱਗਦੇ ਇਲਾਕੇ ਰਾਜਸਥਾਨ, ਹਰਿਆਣਾ, ਦਿੱਲੀ ਇਹਨਾਂ ਇਲਾਕਿਆਂ ਦਾ ਵੀ ਮੌਸਮ ਲਗਾਤਾਰ ਸਾਫ਼ ਰਹੇਗਾ। ਦਿਨ ਵੇਲੇ ਸੋਹਣੀ ਧੁੱਪ ਨਿਕਲਿਆ ਕਰੇਗੀ, ਨੀਲਾ ਆਸਮਾਨ ਦਿਖਿਆ ਕਰੇਗਾ, ਪਰ ਕੁਝ ਕੁ ਇਲਾਕਿਆਂ ਦੇ ਵਿੱਚ ਕੋਹਰਾ ਪੈਣ ਦੀ ਸੰਭਾਵਨਾ ਆਉਣ ਵਾਲੇ ਦਿਨਾਂ ਵਿੱਚ ਜ਼ਰੂਰ ਬਣੇਗੀ। ਅੱਜ ਜਿਹੜਾ ਸਿਸਟਮ ਸੀਗਾ ਪਹਾੜਾਂ ਤੋਂ ਪਾਰ ਲੰਘ ਜਾਵੇਗਾ, ਕੁਝ ਕੁ ਇਲਾਕਿਆਂ ਦੇ ਵਿੱਚ ਮਾੜਾ।